ਸੋ ਹੁਣ ਤੁਸੀਂ ਇਹ ਦੇਖੋ, ਬਿੱਲ ਤਾਂ ਇਹ ਕੀ ਲਿਆਉਂਦੇ ਆ, ਕਹਿਣੀ ਤੇ ਕਥਨੀ ਜਿਹੜੀ ਇਹਨਾਂ ਦੀ, ਮੈਂ ਐਕਸਪੋਜ਼ ਕਰਨਾ ਚਾਹੁੰਦਾ difference in their words and their action. Bill ਕੀ ਲਿਆਉਂਦੇ ਆ ਤੇ ਅਸਲੀਅਤ ਕੀ ਹੈ। ਬੇਅਦਬੀਆਂ ਕਰਵਾਉਣ ਵਾਲੇ, ਤੁਹਾਨੂੰ ਯਾਦ ਹੋਣਾ ਹੈ, 2016 24 ਜੂਨ ਨੂੰ ਰਮਜ਼ਾਨ ਦੇ ਪਵਿੱਤਰ ਦਿਨਾਂ ਦੇ ਵਿੱਚ ਮਲੇਰਕੋਟਲਾ ਕੁਰਾਨ ਸ਼ਰੀਫ ਜੀ ਦੀ ਬੇਅਦਬੀ ਹੋਈ ਸੀ। ਅੰਗ ਖਿਲਾਰੇ ਗਏ ਉੱਥੇ। ਬੀਬੀ ਜੀ, ਠੀਕ ਹੈ ਨਾ ਜੀ, ਉਹੀ ਦਿਨ ਸੀਗੇ ਰਮਜ਼ਾਨ ਦੇ?
ਜੀ ਜੀ, ਬਿਲਕੁਲ।
ਅੰਗ ਖਿਲਾਰੇ ਗਏ ਉੱਥੇ। 25 ਜੂਨ ਨੂੰ ਅਗਲੇ ਦਿਨ FIR ਦਰਜ ਕੀਤੀ ਜਾਂਦੀ ਹੈ। ਉਸ ਵੇਲੇ ਅਕਾਲੀ ਦਲ ਦੀ ਸਰਕਾਰ ਸੀ, ਮੈਂ ਇਹ ਯਾਦ ਕਰਾ ਦਿਆਂ। ਤੇ ਇੱਕ ਮਹੀਨੇ ਬਾਅਦ 24 ਜੁਲਾਈ ਨੂੰ ਇਸ ਬੇਅਦਬੀ ਦਾ ਜਿਹੜਾ ਮੁੱਖ ਸਾਜ਼ਿਸ਼ਕਰਤਾ ਸੀ, the brain behind it all, Naresh Yadav, ਜਿਹੜਾ ਆਮ ਆਦਮੀ ਪਾਰਟੀ ਦਾ MLA ਹੈ ਮਹਿਰੌਲੀ ਤੋਂ, ਉਹਨੂੰ ਅਰੈਸਟ ਕਰ ਲਿੱਤਾ ਜਾਂਦਾ ਹੈ। ਅਰੈਸਟ ਕਿਵੇਂ ਕੀਤਾ ਜਾਂਦਾ ਹੈ ਕਿ ਜਿਹੜੇ ਦੋਸ਼ੀ ਫੜੇ ਗਏ ਉਤੋਂ, ਉਹਨਾਂ ਨੇ ਇਹਦਾ ਨਾਂ ਲਿੱਤਾ, 164 ਦੇ ਬਿਆਨ ਕੋਰਟ ਦੇ ਵਿੱਚ ਦਿੱਤੇ ਤੇ ਐਵੀਡੈਂਸ ਕੀ ਸੀ? 90 ਲੱਖ ਰੁਪਈਆ ਇਹਨੇ ਟਰਾਂਸਫਰ ਕੀਤਾ ਸੀ ਜਿਹੜੇ ਜਿਨ੍ਹਾਂ ਨੇ ਬੇਅਦਬੀ ਕੀਤੀ ਸੀ ਉਹਨਾਂ ਦੇ ਅਕਾਊਂਟਾਂ 'ਚ। 13 ਟੈਲੀਫੋਨ ਕਾਲਾਂ ਸੀ, ਅਨੇਕਾਂ ਮੈਸੇਜ ਸੀ ਉਹਨਾਂ ਨਾਲ। ਉਹ ਸਾਰਾ ਕੁਝ ਜਦੋਂ ਕੋਰਟ ਦੇ ਸਾਹਮਣੇ 164 ਦੇ ਬਿਆਨਾਂ 'ਚ ਰੱਖਿਆ ਗਿਆ, ਉਸ ਤੋਂ ਬਾਅਦ ਇਹ ਨਰੇਸ਼ ਯਾਦਵ ਅਰੈਸਟ ਕੀਤਾ ਜਾਂਦਾ ਹੈ। ਇਹਦੇ ਤੇ ਪਰਚਾ ਦਰਜ 295 ਏ ਦਾ, ਧਾਰਮਿਕ ਭਾਵਨਾਵਾਂ ਨਾਲ ਖਿਲਵਾੜ ਕਰਨ ਦਾ, intended to outrage the religious feelings of people, ਇਹ ਧਾਰਾ ਲਾ ਕੇ ਤੇ ਇਹਦੇ ਤੇ ਮੁਕੱਦਮਾ ਚਲਾਇਆ ਜਾਂਦਾ ਹੈ। ਤੇ ਮੁਕੱਦਮਾ ਤੁਸੀਂ ਇਹ ਵੇਖੋ, ਪੇਟਰਨੇਜ ਜਿਹੜੀ ਮੈਂ ਗੱਲ ਕਰ ਰਿਹਾ, ਕਿਸ ਹੱਦ ਤੱਕ ਇਹਦੀ ਪੇਟਰਨੇਜ ਕੀਤੀ ਗਈ, ਨਰੇਸ਼ ਯਾਦਵ ਨੂੰ ਕਿਵੇਂ ਬਚਾਉਣ ਦੇ ਯਤਨ ਕੀਤੇ ਗਏ। ਤੇ ਅੱਜ ਇਹ ਕਹਿੰਦੇ ਅਸੀਂ ਜਿਹੜੇ ਬੇਅਦਬੀਆਂ ਕਰਨਗੇ ਉਹਨਾਂ ਨੂੰ ਸਜ਼ਾਵਾਂ ਦੇਵਾਂਗੇ। ਜਿਹਨੇ ਬੇਅਦਬੀ ਕੀਤੀ, ਸਭ ਤੋਂ ਪਹਿਲਾਂ ਉਹਦੇ ਵਕੀਲ ਜਿਹੜੇ ਉਹਦੇ ਬਚਾਅ ਵਾਸਤੇ ਕੋਰਟ ਦੇ ਵਿੱਚ ਉੱਥੇ ਮਲੇਰਕੋਟਲਾ ਅਦਾਲਤ 'ਚ ਪੇਸ਼ ਹੋਏ ਕੱਲ, ਜਿਹੜੇ ਸਭ ਤੋਂ ਵੱਧ, ਮੰਗਲਵਾਰ ਨੂੰ ਸੌਰੀ, ਜਿਹੜੇ ਸਭ ਤੋਂ ਵੱਧ ਉੱਥੇ ਬੁੜਕ ਰਹੇ ਸੀ ਦੋ ਜਾਣੇ, ਮੈਂ ਕਹੂੰਗਾ ਹਰਪਾਲ ਚੀਮਾ ਤੇ ਹਰਜੋਤ ਬੈਂਸ। ਉਹ ਗੰਢੂ ਜਿਹਾ, ਉਹਦੀ ਤਾਂ ਐ ਸੀ ਜਿਵੇਂ ਸੀਟ ਤੇ ਸਪਰਿੰਗ ਲੱਗੇ ਹੁੰਦੇ ਆ, ਜਿਵੇਂ ਸਾਰੇ ਧਰਮਾਂ ਦੀ ਰੱਖਿਆ ਹੀ ਉਹਨੇ ਕਰਨੀ ਹੁੰਦੀ ਆ। ਉੱਥੇ ਖੜੇ ਹੋ ਕੇ ਇਹੋ ਜਿਹਾ ਨਾਟਕ ਕਰਦਾ ਯਾਰ ਉਹ ਬੰਦਾ। ਤੇ ਆਹ ਉਹਨਾਂ ਦੇ ਨਾਂ ਹੈ ਜਿਹੜੇ ਉਹਦੇ ਵਕੀਲ ਸੀ। ਆਹ ਹਰਪਾਲ ਚੀਮਾ ਜੀ ਦੀ ਫੋਟੋ ਵੀ ਆ ਉਹਦੇ ਨਾਲ ਅਦਾਲਤ ਚੋਂ ਨਿਕਲਦੇ ਆ। ਜਿਹੜਾ ਹਰਪਾਲ ਚੀਮਾ ਉੱਥੇ ਬਹੁਤ ਵੱਡਾ ਆਪਦੇ ਆਪ ਨੂੰ ਬੁਲਾਰਾ ਬਣ ਕੇ ਤੇ ਇਹ ਸ਼ੋਅ ਕਰਨਾ ਚਾਹੁੰਦਾ ਸੀ ਕਿ ਸਭ ਤੋਂ ਵੱਧ ਸੀਰੀਅਸਨੈਸ ਹੀ ਮੇਰੀ ਹੈ ਇਸ ਮੁੱਦੇ ਤੇ।
ਜਿਹੜਾ ਸ਼ੋਅ ਕਰਨਾ ਚਾਹੁੰਦਾ ਸੀ ਕਿ ਮੇਰੇ ਨਾਲੋਂ ਵੱਧ ਇਸ ਇਸ਼ੂ ਤੇ ਕੋਈ ਤਤਪਰ ਨਹੀਂ ਕਿ ਬੇਅਦਬੀ ਵਾਲਿਆਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਅੱਜ ਇਹਨੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ, ਕਨਵਿਕਟ ਹੋਇਆ ਜਿਹੜਾ ਉਹਦੇ 'ਚ, ਉਹਦੀ ਅਦਾਲਤ ਦੇ ਵਿੱਚ ਪੈਰਵਾਈ ਕਰਦੇ ਦੀ ਮੈਂ ਤੁਹਾਨੂੰ ਪਹਿਲਾਂ ਤਾਂ ਇਹਦੀ ਫੋਟੋ ਦਿਖਾ ਦਿਆਂ, ਹਰਪਾਲ ਚੀਮੇ ਦੀ। ਫਿਰ ਤੁਸੀਂ ਦੇਖੋ, ਬਚਾਅ ਕਿਸ ਹੱਦ ਤੱਕ ਕਰਨ ਦੀ ਕੋਸ਼ਿਸ਼ ਕੀਤੀ। ਸਰਕਾਰ ਬਣਦੀ ਹੈ ਇਹਨਾਂ ਦੀ 2024 ਦੇ ਵਿੱਚ, ਜਦੋਂ ਕੇਸ ਅੰਜਾਮ ਤੇ ਆ ਚੱਲਿਆ ਸੀ, ਇਹਨਾਂ ਨੇ, ਸਰਕਾਰ ਨੇ ਪ੍ਰੈਸ਼ਰਾਈਜ਼ ਕਰਕੇ ਜਿਹੜਾ ਮੁਹੰਮਦ ਅਸ਼ਰਫ ਕੰਪਲੇਨੈਂਟ ਸੀ ਇਸ ਕੇਸ ਦਾ, ਉਹਦੇ ਤੋਂ ਕੰਪਲੇਂਟ ਵਿਡਰਾਅ ਕਰਾਈ ਨਰੇਸ਼ ਯਾਦਵ ਦੇ ਖਿਲਾਫ। 8 ਸਾਲ ਬਾਅਦ, 8 ਸਾਲ ਉਹ ਬੰਦਾ ਕੇਸ ਲੜਿਆ, 8 ਸਾਲ ਬਾਅਦ ਜਦੋਂ ਕੇਸ ਕਨਕਲੂਜਨ ਤੇ ਆਉਣ ਲੱਗਿਆ, ਡਿਸੀਜਨ ਦੇ ਨੇੜੇ ਗਿਆ, ਇਹਨਾਂ ਨੂੰ ਲੱਗਿਆ ਕਿ ਸਾਰੇ ਸਬੂਤ ਨਰੇਸ਼ ਯਾਦਵ ਦੇ ਖਿਲਾਫ ਜਾ ਰਹੇ, ਇਹਨਾਂ ਨੇ ਪ੍ਰੈਸ਼ਰਾਈਜ਼ ਕੀਤਾ ਮੁਹੰਮਦ ਅਸ਼ਰਫ ਨੂੰ ਕਿ ਤੂੰ ਕੰਪਲੇਂਟ ਵਿਡਰਾਅ ਕਰ। ਆ ਕੰਪਲੇਂਟ ਵਿਡਰਾਅ ਕਰਾ ਕੇ ਡੀਸੀ ਤੋਂ ਅਫੀਸ਼ੀਅਲ ਲੈਟਰ ਡਿਸਟ੍ਰਿਕਟ ਅਟਾਰਨੀ ਨੂੰ, ਸਰਕਾਰੀ ਵਕੀਲ ਨੂੰ ਲਿਖਾਇਆ ਕਿ ਕੋਰਟ ਦੇ ਵਿੱਚ ਲਿਖ ਕੇ ਦੇ ਕਿ ਸਰਕਾਰ ਨਰੇਸ਼ ਯਾਦਵ ਦੇ ਖਿਲਾਫ ਕੇਸ ਪਰਸਿਊ ਨਹੀਂ ਕਰਨਾ ਚਾਹੁੰਦੀ, ਇਹ ਵਿਡਰਾਅ ਕਰਨ ਦਿੱਤਾ ਜਾਵੇ ਸਾਨੂੰ। ਇਹ 18 ਨਵੰਬਰ 2024 ਦੇ ਮੈਂ ਤੁਹਾਨੂੰ ਸਾਰਾ ਵਾਕਿਆ ਦੱਸ ਰਿਹਾ। ਇਹ ਮੈਂ ਪੜ੍ਹ ਕੇ ਦੱਸ ਦਿੰਦਾ ਤੁਹਾਨੂੰ। ਪਬਲਿਕ ਪ੍ਰੋਸੀਕਿਊਟਰ ਨੇ ਇਹ ਗੱਲ ਕਹੀ ਉੱਥੇ ਕਿ so far as the appeal titled State versus Nand Kishore and others qua the respondent accused Naresh Yadav is concerned, she has filed an application for withdrawal of the appeal, whereby it has been averred that she has received a letter from the district attorney Sangrur to withdraw the present appeal qua the respondent accused Naresh Yadav as per the directions given by worthy Deputy Commissioner Malerkotla, vide letter number 1351 dated 18/11/2024। Deputy Commissioner Malerkotla, Pallavi ਨਾਂ ਦੀ ਉਦੋਂ ਆਈਏਐਸ ਆਫੀਸਰ ਉੱਥੇ ਮਲੇਰਕੋਟਲਾ ਸੀ। 18 ਨਵੰਬਰ ਦਾ ਉਹਦਾ ਆਰਡਰ, ਕੋਰਟ ਦੇ ਵਿੱਚ ਪਬਲਿਕ ਪ੍ਰੋਸੀਕਿਊਟਰ ਜਾ ਕੇ ਕਹਿੰਦੀ ਹੈ ਕਿ ਡਿਪਟੀ ਕਮਿਸ਼ਨਰ ਨੇ ਡੀਏ ਨੂੰ ਚਿੱਠੀ ਲਿਖੀ ਹੈ, ਡੀਏ ਨੇ ਮੈਨੂੰ ਡਾਇਰੈਕਟ ਕੀਤਾ ਕਿ ਇਹ ਵਿਡਰਾਅ ਕੀਤੀ ਜਾਵੇ, ਇਹਦੇ ਖਿਲਾਫ ਜਿਹੜਾ ਕੇਸ ਹੈ ਸਾਨੂੰ ਵਿਡਰਾਅ ਕਰਨ ਦੀ ਆਗਿਆ ਦਿੱਤੀ ਜਾਵੇ। ਉਸ ਚਿੱਠੀ ਹੋਣ ਦੇ ਬਾਵਜੂਦ, ਕਿਉਂਕਿ ਸਬੂਤ ਇੰਨਾ ਸੀ, ਪੈਸਿਆਂ ਦੀ ਟਰਾਂਸਫਰ ਸੀ, ਕਾਲ ਡਿਟੇਲ ਸੀ, ਕੋਰਟ ਨੇ ਇਹਨੂੰ ਕਨਵਿਕਟ ਕੀਤਾ। ਮਲੇਰਕੋਟਲਾ ਸੈਸ਼ਨ ਕੋਰਟ, ਗਰੇਵਾਲ ਸਾਹਿਬ ਜੱਜ ਸੀ।
ਸਰਦਾਰ ਪਰਮਿੰਦਰ ਸਿੰਘ ਗਰੇਵਾਲ ਜੱਜ ਸੀਗੇ, ਕਨਵਿਕਟ ਕੀਤਾ ਇਹਨੂੰ ਕਿ ਇਹ ਦੋਸ਼ੀ ਹੈ, 120 ਬੀ ਚ ਵੀ ਸ਼ਾਮਲ ਹੈ ਇਹ ਕੁਰਾਨ ਸ਼ਰੀਫ ਦੀ ਬੇਅਦਬੀ ਦਾ। 29 ਨਵੰਬਰ ਨੂੰ ਇਹ ਕਨਵਿਕਸ਼ਨ ਦਾ ਆਰਡਰ ਆਉਂਦਾ ਹੈ। ਇਸ ਤੋਂ ਅੱਗੇ ਤੁਸੀਂ ਵੇਖੋ ਪੁਸ਼ਤ ਪਨਾਹੀ ਕਿਵੇਂ ਕੀਤੀ ਜਾਂਦੀ ਹੈ, ਕਿੰਨੀ ਪ੍ਰੋਟੈਕਸ਼ਨ, ਕਿਉਂਕਿ ਬੰਦਾ ਆਪਦਾ ਸੀ, ਜੇ ਪ੍ਰੋਟੈਕਟ ਨਹੀਂ ਕਰਦੇ ਸੀ ਤਾਂ ਇਹ ਡਰ ਸੀ ਕਿ ਨਾਂ ਨਾ ਲੈ ਦੇਵੇ ਬਾਕੀਆਂ ਦੇ, ਕੌਣ ਕੌਣ ਇਹਦੇ ਵਿੱਚ ਸ਼ਾਮਲ ਹੈ। 29 ਨਵੰਬਰ 2024 ਨੂੰ ਇਹ ਕਨਵਿਕਟ ਹੁੰਦਾ ਹੈ, ਉੱਥੇ ਹੀ ਅਦਾਲਤ 'ਚ ਇਹਨੂੰ ਪੁਲਿਸ ਅਰੈਸਟ ਕਰ ਲੈਂਦੀ ਹੈ ਤੇ 15 ਦਸੰਬਰ 2024, 15 ਦਿਨਾਂ ਬਾਅਦ ਆਮ ਆਦਮੀ ਪਾਰਟੀ ਦੀ ਲਿਸਟ ਜਾਰੀ ਹੁੰਦੀ ਹੈ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦੀ। ਆਹ ਲਿਸਟ ਹੈ ਜੀ ਉਹ। 15 ਦਸੰਬਰ ਨੂੰ ਸੰਦੀਪ ਪਾਠਕ ਦੇ ਦਸਤਖਤਾਂ ਥੱਲੇ ਵਿਧਾਨ ਸਭਾ ਦੇ ਉਮੀਦਵਾਰ ਐਲਾਨੇ ਗਏ ਆਮ ਆਦਮੀ ਪਾਰਟੀ ਵੱਲੋਂ ਦਿੱਲੀ ਵਾਸਤੇ, ਤੇ ਆ 29 ਨੰਬਰ ਤੇ ਨਾਂ ਆਉਂਦਾ ਜੀ ਮਹਿਰੌਲੀ ਤੋਂ ਨਰੇਸ਼ ਯਾਦਵ। ਤੁਸੀਂ ਇਹ ਵੇਖੋ, ਜਿਹੜੇ ਕਹਿੰਦੇ ਆ ਕਿ ਅਸੀਂ ਸਜ਼ਾਵਾਂ ਦਿਵਾਵਾਂਗੇ ਜੀ, ਜਿਹੜੇ ਇਹਨਾਂ ਨੂੰ ਬਚਾਉਂਦੇ ਆ, ਜਿਹੜੇ ਉਤਸ਼ਾਹਤ ਕਰਦੇ ਆ, ਜਿਹੜੇ ਪ੍ਰੋਟੈਕਸ਼ਨ ਦਿੰਦੇ ਆ, ਉਹਨਾਂ ਨੂੰ ਵੀ ਸਜ਼ਾਵਾਂ ਦਿਵਾਵਾਂਗੇ। ਤੇ ਪ੍ਰੋਟੈਕਟ ਤਾਂ ਇਹ ਉਹਨਾਂ ਨੂੰ ਕਰ ਰਹੇ ਜਿਹੜੇ ਬੇਅਦਬੀਆਂ ਖੁਦ ਕਰੀ ਜਾਂਦੇ ਆ, ਤੇ ਬਾਕੀਆਂ ਨੂੰ ਸਜ਼ਾਵਾਂ ਕਿੱਥੋਂ ਦੇਣੀਆਂ? 15 ਦਿਨਾਂ ਬਾਅਦ ਜਦੋਂ ਇਹਨਾਂ ਨੇ ਇਹ ਟਿਕਟ ਅਨਾਉਂਸ ਕੀਤੀ, ਸਾਰੇ ਦੇਸ਼ ਦੇ ਵਿੱਚ ਸਭ ਧਰਮਾਂ ਦੇ ਸਤਿਕਾਰ ਕਰਨ ਵਾਲਿਆਂ ਦਾ ਤੇ ਮੁਸਲਮਾਨ ਭਾਈਚਾਰੇ ਦਾ ਖਾਸ ਤੌਰ ਤੇ ਜਦੋਂ ਭਾਵਨਾਵਾਂ ਹਰਟ ਹੋਈਆਂ, ਉਹਦਾ ਉਬਾਲ ਉੱਠਿਆ, ਕਿਉਂਕਿ ਦਿੱਲੀ 'ਚ ਵੀ 29 ਲੱਖ ਤੋਂ ਉੱਪਰ ਮੁਸਲਮਾਨ ਵੋਟਰ ਹੈ। ਮੈਂ ਅੱਜ ਹੀ ਚੈੱਕ ਕਰ ਰਿਹਾ ਸੀ, 29,59,000 ਮੁਸਲਮਾਨ ਵੋਟਰ ਹੈ, ਤਕਰੀਬਨ 13% of Delhi's voters are Muslims. ਜਦੋਂ ਉੱਥੇ ਰੌਲਾ ਪਿਆ, ਫਿਰ ਉਹਦੀ ਟਿਕਟ 20 ਦਸੰਬਰ ਨੂੰ ਜਾ ਕੇ ਇਹਨਾਂ ਨੂੰ ਬਦਲਣੀ ਪਈ। ਇਹ ਕਹਿੰਦੇ ਆ ਕਿ ਅਸੀਂ ਬੇਅਦਬੀਆਂ ਦੇ ਖਿਲਾਫ ਕਾਨੂੰਨ ਲਿਆਵਾਂਗੇ।